ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 5994 ਭਰਤੀ ਦੇ ਲਈ ਕਲਾਸ 5th ਲੈ ਕੇ। ਅੱਜ ਆਪਾਂ ਚੈਪਟਰ ਕਰਨ ਜਾ ਰਹੇ ਹਾਂ ਜੀ ਭਾਈ ਗੁਰਦਾਸ ਜੀ। ਸਿਲੇਬਸ ਦੇ ਅਕੋਰਡਿੰਗ ਜੇਕਰ ਦੇਖਿਆ ਜਾਵੇ ਤਾਂ ਜੀਵਨੀ ਅਤੇ ਰਚਨਾਵਾਂ ਦੇ ਵਿੱਚੋਂ ਆਪਾਂ ਪਹਿਲੇ ਚਾਰ ਚੈਪਟਰ ਜਿਹੜੇ ਆ ਕਵਰ ਕਰ ਚੁੱਕੇ ਹਾਂ, ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ। ਅੱਜ ਆਪਾਂ ਭਾਈ ਗੁਰਦਾਸ ਜੀ ਵਾਲਾ ਜਿਹੜਾ ਟੌਪਿਕ ਹੈ ਉਹ ਕਵਰ ਕਰਾਂਗੇ ਤੇ ਫਿਰ ਇਸ ਵੀਡੀਓ ਤੋਂ ਬਾਅਦ ਆਪਣਾ ਜਿਹੜਾ ਇਹ ਫਸਟ ਟੌਪਿਕ ਹੈ ਜੀਵਨੀ ਅਤੇ ਰਚਨਾਵਾਂ ਵਾਲਾ, ਇਹ ਸਾਰਾ ਕੰਪਲੀਟ ਹੋ ਜਾਏਗਾ। ਜੇਕਰ ਤੁਸੀਂ ਪਿਛਲੀਆਂ ਕਲਾਸਿਸ ਨਹੀਂ ਦੇਖੀਆਂ ਹੈਗੀਆਂ ਤਾਂ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ, ਪਿਛਲੀਆਂ ਕਲਾਸਿਸ ਨੂੰ ਤੁਸੀਂ ਜ਼ਰੂਰ ਤੋਂ ਅਟੈਂਡ ਕਰੋ। Then ਆਪਾਂ ਹੁਣ ਇਸ ਤੋਂ ਬਾਅਦ ਜਿਹੜਾ ਹੈ ਆਧੁਨਿਕ ਪੰਜਾਬੀ ਕਵਿਤਾ ਦੀਆਂ ਵੀਡੀਓਜ਼ ਕਵਰ ਕਰਾਂਗੇ ਜੀ, ਭਾਈ ਵੀਰ ਸਿੰਘ, ਪ੍ਰੋਫੈਸਰ ਪੂਰਨ ਸਿੰਘ ਅਤੇ ਸੁਰਜੀਤ ਪਾਤਰ। ਕਲੀਅਰ ਹੈ ਜੀ? ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਪੜ੍ਹਦੇ ਹਾਂ ਜੀ ਭਾਈ ਗੁਰਦਾਸ ਜੀ ਬਾਰੇ। ਭਾਈ ਗੁਰਦਾਸ ਜੀ ਇੱਕ ਪੰਜਾਬੀ ਸਿੱਖ ਲੇਖਕ ਪ੍ਰਚਾਰਕ ਸਨ। ਸਿੱਖੀ ਦੇ ਆਰੰਭ ਵਿੱਚੋਂ ਉਹ ਜਿਹੜੇ ਨੇ ਮੁੱਖ ਸ਼ਖਸੀਅਤ ਮੰਨੇ ਜਾਂਦੇ ਸਨ। 1579 ਦੇ ਵਿੱਚ ਗੁਰੂ ਰਾਮਦਾਸ ਜੀ ਦੇ ਪ੍ਰਭਾਵ ਹੇਠ ਆਪ ਜਿਹੜੇ ਨੇ ਸਿੱਖੀ ਧਰਮ ਦੇ ਵਿੱਚ ਆਏ। ਯਾਦ ਰੱਖਿਓ ਕਦੋਂ? 1579 ਈਸਵੀ ਦੇ ਵਿੱਚ। ਕਿਹੜੇ ਗੁਰੂ ਜੀ ਦੇ ਪ੍ਰਭਾਵ ਹੇਠ ਜਾਂ ਕਿਹੜੇ ਗੁਰੂ ਜੀ ਤੋਂ ਪ੍ਰਭਾਵਿਤ ਹੋ ਕੇ? ਗੁਰੂ ਰਾਮਦਾਸ ਜੀ ਤੋਂ। ਠੀਕ ਹੈ, ਚੌਥੇ ਗੁਰੂ ਜੀ ਤੋਂ ਪ੍ਰਭਾਵ ਹੇਠ ਜਿਹੜੇ ਭਾਈ ਗੁਰਦਾਸ ਜੀ ਸਿੱਖੀ ਦੇ ਵਿੱਚ ਆਏ ਸਨ। ਉਸ ਤੋਂ ਬਾਅਦ ਹੈ ਉਹਨਾਂ ਨੇ ਗੁਰੂ ਅਰਜਨ ਦੇਵ ਜੀ ਵੱਲੋਂ ਆਦਿ ਗ੍ਰੰਥ ਦੀ ਰਚਨਾ ਕਰਨ ਉਪਰੰਤ ਇਸ ਦੀ ਪਹਿਲੀ ਲਿਖਤ ਤਿਆਰ ਕੀਤੀ। ਦੇਖੋ, ਦੋ ਤਰੀਕੇ ਨਾਲ ਕੁਐਸਚਨ ਪੁੱਛਿਆ ਜਾ ਸਕਦਾ। ਇੱਕ ਤਾਂ ਪਹਿਲਾ ਕੁਐਸਚਨ ਹੈ ਕਿ ਆਦਿ ਗ੍ਰੰਥ ਕਿਸਨੇ ਰਚਿਆ, ਕਿਹਨੇ ਲਿਖਿਆ, ਤਾਂ ਉਹ ਹੈਗੇ ਸੀ ਜੀ ਗੁਰੂ ਅਰਜਨ ਦੇਵ ਜੀ। ਹੁਣ ਇੱਥੇ ਲਿਖਿਆ ਪਹਿਲੀ ਲਿਖਤ ਤਿਆਰ ਕੀਤੀ, ਤਾਂ ਪਹਿਲੀ ਲਿਖਤ ਤਿਆਰ ਕੀਤੀ ਸੀ ਜੀ ਭਾਈ ਗੁਰਦਾਸ ਜੀ ਨੇ। ਜਦੋਂ ਆਦਿ ਗ੍ਰੰਥ ਦੀ ਰਚਨਾ ਹੋ ਗਈ ਸੀ ਗੁਰੂ ਅਰਜਨ ਦੇਵ ਜੀ ਦੇ ਦੁਆਰਾ, ਠੀਕ ਹੈ, ਉਸ ਤੋਂ ਬਾਅਦ ਉਹਨੂੰ ਦੇਖ ਕੇ ਜਿਹੜੀ ਆ ਉਸਦੀ ਪਹਿਲੀ ਲਿਖਤ, ਯਾਨੀ ਆਪਾਂ ਕਹਿ ਦਿੰਦੇ ਹਾਂ ਨਾ ਵੀ ਕਾਪੀ ਕਰ ਲੈਣਾ, ਉਤਾਰ ਦੇਣਾ, ਉਹ ਜਿਹੜੀ ਪਹਿਲੀ ਲਿਖਤ ਤਿਆਰ ਕੀਤੀ ਸੀ ਉਹ ਕੀਤੀ ਸੀ ਜੀ ਭਾਈ ਗੁਰਦਾਸ ਜੀ ਨੇ। ਠੀਕ ਹੈ, ਇਹ ਹੱਥ ਲਿਖਤ ਬੀੜ ਹੁਣ ਜ਼ਿਲ੍ਹਾ ਜਲੰਧਰ ਵਿੱਚ ਕਰਤਾਰਪੁਰ ਵਿਖੇ ਗੁਰੂ ਜੀ ਦੇ ਉੱਤਰਾਧਿਕਾਰੀਆਂ ਕੋਲ ਸੰਭਾਲੀ ਹੋਈ ਹੈ। ਕਿੱਥੇ ਹੈ ਜੀ ਇਹ? ਇਹ ਜਲੰਧਰ ਦੇ ਵਿੱਚ ਕਰਤਾਰਪੁਰ ਵਿਖੇ ਹੈ। ਠੀਕ ਹੈ, ਜਿਹੜੀ ਪਹਿਲੀ ਹੱਥ ਲਿਖਤ ਤੇ ਉਹ ਹੈ। ਉਸ ਤੋਂ ਬਾਅਦ ਜੇ ਭਾਈ ਗੁਰਦਾਸ ਜੀ ਦੀ ਰਚਨਾਵਾਂ ਦੀ ਗੱਲ ਕਰੀਏ ਤਾਂ ਇਹਨਾਂ ਨੇ ਵਾਰਾਂ ਲਿਖੀਆਂ ਨੇ, ਕਵਿਤ ਸਵਈਏ ਕਰੇ ਨੇ, ਉਹ ਆਪਾਂ ਅੱਗੇ ਪੜ੍ਹਦੇ ਹਾਂ ਜੀ। ਠੀਕ ਹੈ, ਤਾਂ ਇਹ ਜਲੰਧਰ ਵਿਖੇ ਜਿਹੜੀ ਹੈ ਹੈਗੀ ਹੈ ਪਹਿਲੀ ਬੀੜ। ਉਹ ਪੁਰਾਤਨ ਇਤਿਹਾਸ ਅਤੇ ਫਲਸਫੇ ਦੇ ਮਹਾਨ ਗਿਆਨੀ ਸਨ। ਭਾਈ ਗੁਰਦਾਸ ਜੀ ਦਾ ਜਿਹੜਾ ਸਮਾਂ ਕਾਲ ਹੈ ਤੁਸੀਂ ਇੱਥੇ ਨੋਟ ਕਰ ਸਕਦੇ ਹੋ, 1559 ਤੋਂ 1637। ਠੀਕ ਹੈ, ਕਿਤੇ ਕਿਤੇ ਤੁਹਾਨੂੰ ਇਹ ਜਿਹੜਾ ਜਨਮ ਵਾਲਾ ਸਮਾਂ ਹੈ ਨਾ, ਕੋਈ 1551 ਮਿਲੇਗਾ, ਕਿਤੇ 53 ਮਿਲੇਗਾ, ਤਾਂ ਤੁਸੀਂ ਕਿਸੇ ਨੂੰ ਫੋਲੋ ਨਹੀਂ ਕਰਨਾ, ਤੁਸੀਂ ਸਿਰਫ ਪੰਜਾਬ ਸਕੂਲ ਐਜੂਕੇਸ਼ਨ ਦੀ ਬੋਰਡ ਦੀ ਬੁੱਕ ਨੂੰ ਹੀ ਫੋਲੋ ਕਰਨਾ ਹੈ। ਅਤੇ ਇਹ ਜਿਹੜੀ ਬੁੱਕ ਤੁਸੀਂ ਸਾਹਮਣੇ ਦੇਖ ਰਹੇ ਹੋ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਹੀ ਹੈ ਅਤੇ ਇਸ ਦੇ ਵਿੱਚ ਜਿਹੜਾ ਸਮਾਂ ਕਾਲ ਹੈ 1559 ਤੋਂ ਲੈ ਕੇ 1637 ਤੱਕ ਦਾ ਹੀ ਹੈ। ਠੀਕ ਹੈ, ਤੁਸੀਂ ਕੋਈ ਹੋਰ ਬੁੱਕ ਪੜ੍ਹੋਗੇ ਉਹਦੇ ਵਿੱਚ ਕੋਈ ਹੋਰ ਦੇਖਣ ਨੂੰ ਮਿਲੇਗਾ, ਤਾਂ ਤੁਸੀਂ ਹਰੇਕ ਬੁੱਕ ਨਹੀਂ ਫੋਲੋ ਕਰਨੀ, ਸਿਰਫ ਪੰਜਾਬ ਸਕੂਲ ਦੀ ਬੁੱਕ ਨੂੰ ਹੀ ਮੇਨ ਮੰਨ ਕੇ ਚੱਲਿਓ। ਠੀਕ ਹੈ, ਤਾਂ ਭਾਈ ਗੁਰਦਾਸ ਜੀ ਦਾ ਜਨਮ ਜਿਹੜਾ ਗੁਰੂ ਅਮਰਦਾਸ ਜੀ ਦੇ ਭੱਲਾ ਘਰਾਣੇ ਵਿੱਚ ਹੋਇਆ। ਭਾਈ ਗੁਰਦਾਸ ਗੁਰੂ ਅਮਰਦਾਸ ਜੀ ਦੇ ਭਤੀਜੇ ਸਨ, ਇਹ ਗੱਲ ਯਾਦ ਰੱਖਿਓ। ਠੀਕ ਹੈ, ਭਾਈ ਗੁਰਦਾਸ ਜਿਹੜੇ ਨੇ ਗੁਰੂ ਅਮਰਦਾਸ ਜੀ ਦੇ ਭਤੀਜੇ ਸਨ। ਆਪ ਸੰਸਕ੍ਰਿਤ, ਬ੍ਰਜ, ਫਾਰਸੀ ਅਤੇ ਪੰਜਾਬੀ ਦੇ ਵਿਦਵਾਨ ਸਨ। ਸਿੱਖ ਮਤ ਦੇ ਪ੍ਰਚਾਰ ਲਈ ਆਪ ਆਗਰੇ, ਬਨਾਰਸ, ਉਜੈਨ ਆਦਿ ਥਾਵਾਂ 'ਤੇ ਵੀ ਗਏ। ਭਾਈ ਗੁਰਦਾਸ ਮਹਾਨ ਸ਼ਖਸੀਅਤ ਦੇ ਮਾਲਕ ਸਨ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਸੱਚੇ ਗੁਰਸਿੱਖ ਦੀ ਤਰ੍ਹਾਂ ਜਿਹੜਾ ਉੱਚਾ ਅਤੇ ਸੁੱਚਾ ਬਤੀਤ ਕੀਤਾ।
ਆਪ ਨੇ ਗੁਰੂ ਅਰਜਨ ਦੇਵ ਜੀ ਦੁਆਰਾ ਸੰਪਾਦਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਹਿਲੀ ਵਾਰ ਆਪਣੇ ਹੱਥ ਨਾਲ ਲਿਖਿਆ, ਠੀਕ ਹੈ। ਪਹਿਲੀ ਹੱਥ ਲਿਖਤ ਕਿਹਨੇ ਤਿਆਰ ਕੀਤੀ ਸੀ ਜੀ? ਭਾਈ ਗੁਰਦਾਸ ਜੀ ਨੇ। ਭਾਈ ਗੁਰਦਾਸ ਜੀ ਨੇ 40 ਵਾਰਾਂ ਲਿਖੀਆਂ। ਇਹ ਜਿਹੜੀਆਂ ਵਾਰਾਂ ਨੇ ਨਾ, ਇਹਨਾਂ ਦੀ ਕਾਊਂਟਿੰਗ ਵੀ ਤੁਹਾਨੂੰ ਕਿਤੇ ਕਿਤੇ 41, ਕਿਤੇ ਕਿਤੇ 39 ਦੇਖਣ ਨੂੰ ਮਿਲੇਗੀ, ਲੇਕਿਨ ਤੁਸੀਂ ਕੀ ਨੋਟ ਕਰਨੀ ਹੈ? 40, 40 ਹੀ ਯਾਦ ਰੱਖਣੀ ਹੈ, ਠੀਕ ਹੈ। ਭਾਈ ਗੁਰਦਾਸ ਜੀ ਨੇ 40 ਵਾਰਾਂ ਲਿਖੀਆਂ ਜੋ ਕਿ ਸ਼ੁੱਧ ਟਕਸਾਲੀ ਪੰਜਾਬੀ ਵਿੱਚ ਸਨ। ਇਹ ਵੀ ਦੇਖ ਲਿਓ ਕਿਹੜੀ ਭਾਸ਼ਾ ਦੇ ਵਿੱਚ ਸਨ, ਸ਼ੁੱਧ ਟਕਸਾਲੀ ਪੰਜਾਬੀ ਦੇ ਵਿੱਚ। ਬ੍ਰਜ ਭਾਸ਼ਾ ਵਿੱਚ ਆਪ ਨੇ 556 ਕਬਿੱਤ ਸਵਈਏ ਪ੍ਰਸਿੱਧ ਹਨ। ਕਿਹੜੀ ਭਾਸ਼ਾ ਦੇ ਵਿੱਚ? ਬ੍ਰਜ ਭਾਸ਼ਾ ਦੇ ਵਿੱਚ। ਕਿੰਨੇ? 556। ਵਾਰਾਂ ਵਿੱਚ ਆਪ ਨੇ ਗੁਰੂ ਅਤੇ ਪਰਮੇਸ਼ਰ ਦਾ ਪਿਆਰ, ਸ਼ਰਧਾ ਅਤੇ ਸਤਿਕਾਰ ਦ੍ਰਿੜ ਕਰਵਾਇਆ। ਜਿੱਥੇ ਦੁਰਾਚਾਰ ਦੀ ਨਿਖੇਧੀ ਹੈ, ਉੱਥੇ ਸਦਾਚਾਰ ਦੀ ਵੀ ਸਿੱਖਿਆ ਦਿੱਤੀ ਹੈ, ਠੀਕ ਹੈ। ਆਪ ਨੇ ਜਿਹੜੀ ਹੈ ਗੁਰਮਤਿ ਦੇ ਸਿਧਾਂਤਾਂ ਦੀ ਵਿਆਖਿਆ ਕੀਤੀ ਹੈ, ਜਿਸ ਕਰਕੇ ਆਪ ਦੀ ਰਚਨਾ ਨੂੰ ਗੁਰਬਾਣੀ ਦੀ ਕੁੰਜੀ ਵੀ ਕਿਹਾ ਜਾਂਦਾ ਹੈ। ਇਹ ਲਾਈਨ ਬਹੁਤ ਇੰਪੋਰਟੈਂਟ ਹੈ, ਇਹਨੂੰ ਤੁਸੀਂ ਸਟਾਰ ਮਾਰਕ ਕਰ ਲਓ। ਜੇ ਕੁਐਸਚਨ ਆ ਜਾਵੇ ਕਿ ਗੁਰਬਾਣੀ ਦੀ ਕੁੰਜੀ ਕਿਸ ਦੀ ਰਚਨਾ ਨੂੰ ਕਿਹਾ ਜਾਂਦਾ ਹੈ, ਤਾਂ ਉਹ ਕਿਹਾ ਜਾਂਦਾ ਹੈ ਜੀ ਭਾਈ ਗੁਰਦਾਸ ਜੀ ਦੀ ਰਚਨਾ ਨੂੰ। ਜਾਂ ਜੇ ਕੁਐਸਚਨ ਆ ਜਾਵੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕੁੰਜੀ, ਤਾਂ ਵੀ ਆਪਾਂ ਭਾਈ ਗੁਰਦਾਸ ਜੀ ਹੀ ਜਿਹੜਾ ਟਿਕ ਕਰਨਾ ਹੈ, ਠੀਕ ਹੈ। ਇਹ ਕੁਐਸਚਨ ਪੱਕਾ ਆਏਗਾ, ਇਹਨੂੰ ਤੁਸੀਂ ਜ਼ਰੂਰ ਸਟਾਰ ਮਾਰਕ ਕਰਕੇ ਨੋਟ ਕਰ ਲਓ, ਗੁਰਬਾਣੀ ਦੀ ਕੁੰਜੀ ਭਾਈ ਗੁਰਦਾਸ ਜੀ, ਠੀਕ ਹੈ। ਆਪ ਦੇ ਪਿਤਾ ਦਾ ਨਾਂ ਜਿਹੜਾ ਦਤਾਰ ਚੰਦ ਸੀ। ਕੀ ਨਾਮ ਸੀ? ਦਤਾਰ ਚੰਦ, ਠੀਕ ਹੈ। ਗੁਰੂ ਅਮਰਦਾਸ ਜੀ ਦੇ ਆਪ ਭਤੀਜੇ ਲੱਗਦੇ ਸਨ ਅਤੇ ਗੁਰੂ ਅਰਜਨ ਦੇਵ ਜੀ ਦੇ ਮਾਮਾ ਸਨ। ਇਹ ਜ਼ਰੂਰ ਲਾਈਨ ਨੋਟ ਕਰ ਲਿਓ, ਗੁਰੂ ਅਰਜਨ ਦੇਵ ਜੀ ਦੇ ਮਾਮਾ ਜੀ ਜਿਹੜੇ ਨੇ ਉਹ ਭਾਈ ਗੁਰਦਾਸ ਜੀ ਸਨ, ਠੀਕ ਹੈ। ਆਪ ਨੇ ਵਿੱਦਿਆ ਪ੍ਰਾਪਤ ਕਰਨ ਦਾ ਕੰਮ ਗੁਰੂ ਅਮਰਦਾਸ ਜੀ ਦੀ ਦੇਖ ਰੇਖ ਹੇਠ ਹੀ ਕੀਤਾ। ਗੁਰੂ ਘਰ ਦੇ ਆਪ ਭਰੋਸੇਯੋਗ ਵਿਅਕਤੀ ਸਨ। ਆਪ ਨੂੰ ਗੁਰੂ ਅਰਜਨ ਦੇਵ ਜੀ ਮਗਰੋਂ ਦੂਜਾ ਸਥਾਨ ਪ੍ਰਾਪਤ ਹੋਇਆ। ਭਾਈ ਗੁਰਦਾਸ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚੜ੍ਹਾਉਣ ਦਾ ਕੰਮ ਆਪਣੇ ਹੱਥਾਂ ਨਾਲ ਕੀਤਾ। ਰਚਨਾਵਾਂ ਦੀ ਜੇ ਗੱਲ ਕਰੀਏ ਤਾਂ ਆਪ ਬ੍ਰਿਜ, ਪੰਜਾਬੀ ਅਤੇ ਸੰਸਕ੍ਰਿਤ ਦੇ ਚੰਗੇ ਵਿਦਵਾਨ ਸਨ। ਆਪ ਨੇ ਕਬਿੱਤ, ਸਵਈਏ ਅਤੇ ਵਾਰਾਂ ਦੀ ਰਚਨਾ ਕੀਤੀ ਹੈ। ਆਪ ਦੀਆਂ ਵਾਰਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਵੀ ਕਿਹਾ ਜਾਂਦਾ ਹੈ ਜਾਂ ਫਿਰ ਗੁਰਬਾਣੀ ਦੀ ਕੁੰਜੀ ਵੀ ਤੁਸੀਂ ਕਹਿ ਸਕਦੇ ਹੋ। ਆਪ ਦੀਆਂ ਪੰਜਾਬੀ ਦੇ ਵਿੱਚ ਆਹ ਦੇਖੋ ਤੁਸੀਂ ਇੱਥੇ ਆਪ ਦੀਆਂ ਪੰਜਾਬੀ ਦੇ ਵਿੱਚ ਜਿਹੜੀਆਂ ਨੇ ਉਹ 40 ਵਾਰਾਂ ਨੇ, ਠੀਕ ਹੈ। 40 ਹੀ ਮੰਨਣੀਆਂ ਨੇ, ਇੱਥੇ 39 ਲਿਖਿਆ, ਇਹਨੂੰ ਤੁਸੀਂ ਨਹੀਂ ਮੰਨਣਾ, ਤੁਸੀਂ 40 ਹੀ ਲਿਖਣਾ ਹੈ, ਠੀਕ ਹੈ। 40 ਵਾਰਾਂ ਜਿਹੜੀਆਂ ਨੇ ਭਾਈ ਗੁਰਦਾਸ ਜੀ ਦੀ ਰਚਨਾ ਨੇ। ਇਹਨਾਂ ਵਾਰਾਂ ਤੋਂ ਅਲੱਗ ਆਪ ਨੇ ਕਬਿੱਤ ਅਤੇ ਸਵਈਏ ਵੀ ਲਿਖੇ ਨੇ। ਵਾਰਾਂ ਨੂੰ ਟਕਸਾਲੀ ਰੂਪ ਦਿੱਤਾ ਗਿਆ ਹੈ। ਵਾਰਾਂ ਵਿੱਚ ਛੰਦ ਵੀ ਨਿਸ਼ਚਿਤ ਹੋਇਆ ਹੈ। ਕਾਵਿ ਵਸਤੂ ਦੀ ਜੇ ਗੱਲ ਕਰੀਏ, ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਅਕਾਲ ਪੁਰਖ, ਜੀਵ ਅਤੇ ਮਨੁੱਖੀ ਸ੍ਰਿਸ਼ਟੀ ਸੰਬੰਧੀ ਆਪਣੇ ਵਿਚਾਰ ਪੇਸ਼ ਕੀਤੇ ਹਨ, ਠੀਕ ਹੈ। ਸਿੱਖ ਰਹਿਤ ਮਰਿਆਦਾ, ਗੁਰੂ ਘਰ ਦੀ ਨਿੰਦਾ ਕਰਨ ਵਾਲਿਆਂ ਅਤੇ ਹੋਰ ਬਾਕੀ ਬੁਰਾਈਆਂ ਬਾਰੇ ਵੀ ਜਿਹੜਾ ਭਾਈ ਗੁਰਦਾਸ ਜੀ ਨੇ ਲਿਖਿਆ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਕਵਿਤਾ ਦੀ ਸ਼ੈਲੀ ਅਤੇ ਗੁਣ ਦੀ, ਤਾਂ ਭਾਈ ਗੁਰਦਾਸ ਜੀ ਦੀ ਕਵਿਤਾ ਦੀ ਸ਼ੈਲੀ ਦਾ ਗੁਣ ਵਿਸ਼ੇਸ਼ ਇਹ ਹੈ ਕਿ ਇਹਨਾਂ ਦੀ ਕਵਿਤਾ ਵਿੱਚ ਸੰਯਮਤਾ ਹੈ। ਆਪ ਦੀ ਕਵਿਤਾ ਦੀਆਂ ਕਈ ਤੁਕਾਂ ਤਾਂ ਮੁਹਾਵਰੇ ਦਾ ਰੂਪ ਧਾਰਨ ਕਰ ਗਈਆਂ ਹਨ, ਜਿਵੇਂ ਕਿ ਨੇਕੀ ਬਦੀ ਲੁਕੇ ਲੁਕਾਈ। ਇਹ ਤੁਕ ਯਾਦ ਕਰ ਲਓ, ਇਹ ਭਾਈ ਗੁਰਦਾਸ ਜੀ ਦੀ ਤੁਕ ਹੈ, ਠੀਕ ਹੈ। ਕੁਐਸਚਨ ਆ ਸਕਦਾ ਲਿਖ ਕੇ ਕਿ ਇਹ ਕਿਸ ਦੀ ਰਚਨਾ ਹੈ, ਤਾਂ ਇਹ ਭਾਈ ਗੁਰਦਾਸ ਜੀ ਦੀ ਹੈ। ਉਹਨਾਂ ਨੇ ਕਵਿਤਾ ਵਿੱਚ ਉਪਮਾ, ਰੂਪਕ, ਅਨੁਪ੍ਰਾਸ ਅਲੰਕਾਰਾਂ ਦੀ ਵਰਤੋਂ ਕੀਤੀ ਹੈ, ਠੀਕ ਹੈ। ਤਾਂ ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਭਾਈ ਗੁਰਦਾਸ ਜੀ ਦੀ ਕਵਿਤਾ ਜਿਹੜੀ ਹੈ ਵਿਸ਼ੇ ਅਤੇ ਰੂਪ ਪੱਖੋਂ ਜਿਹੜੀ ਹੈ ਦੋਹਾਂ ਪੱਖੋਂ ਹੀ ਉਚਿਤ ਹੈ, ਠੀਕ ਹੈ, ਤਾਂ ਇਹ ਭਾਈ ਗੁਰਦਾਸ ਜੀ ਦੇ ਬਾਰੇ ਆਪਣੀ ਬੇਸਿਕ ਗੱਲਾਂ ਜਿਹੜੀਆਂ ਆਪਾਂ ਨੇ ਕਵਰ ਕੀਤੀਆਂ ਨੇ। ਹੁਣ ਉਸ ਤੋਂ ਬਾਅਦ ਕੁਐਸਚਨ ਆ ਸਕਦਾ ਕਿ ਸਤਿਗੁਰੂ ਨਾਨਕ ਪ੍ਰਗਟਿਆ ਕਿਸ ਦੀ ਰਚਨਾ ਹੈ? ਤਾਂ ਇਹ ਰਚਨਾ ਹੈਗੀ ਹੈ ਜੀ ਭਾਈ ਗੁਰਦਾਸ ਜੀ ਦੀ। ਪੂਰੀ ਇੱਥੇ ਰਚਨਾ ਤੁਸੀਂ ਪੜ੍ਹ ਸਕਦੇ ਹੋ, ਇਸ ਦੀ ਵਿਆਖਿਆ ਵੀ ਨਾਲ ਦਿੱਤੀ ਹੋਈ ਹੈ। ਠੀਕ ਹੈ, ਵਿਆਖਿਆ ਨੂੰ ਜੇਕਰ ਤੁਸੀਂ ਪੜ੍ਹਨਾ ਚਾਹੋ ਤਾਂ ਇਹ ਪੂਰਾ PDF ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਮੈਂ ਅਵੇਲੇਬਲ ਕਰਾ ਦੇਵਾਂਗੀ, ਤੁਸੀਂ ਉੱਥੇ ਜਾ ਕੇ ਜਿਹੜਾ ਇਸ ਨੂੰ ਪੜ੍ਹ ਲੈਣਾ। ਠੀਕ ਹੈ, ਸੈਕਿੰਡ ਰਚਨਾ ਜੇ ਪੁੱਛੀ ਜਾ ਸਕਦੀ ਹੈ, ਦੇਖ ਪਰਾਈਆਂ ਚੰਗੀਆਂ ਕਿਸ ਦੇ ਦੁਆਰਾ ਲਿਖੀ ਹੋਈ ਹੈ? ਤਾਂ ਇਹ ਵੀ ਭਾਈ ਗੁਰਦਾਸ ਜੀ ਦੇ ਦੁਆਰਾ ਹੀ ਲਿਖੀ ਹੋਈ ਹੈ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਠੀਕ ਹੈ, ਇਹ ਵੀ ਰਚਨਾ ਜਿਹੜੀ ਹੈ ਭਾਈ ਗੁਰਦਾਸ ਜੀ ਦੀ ਹੀ ਹੈਗੀ ਹੈ। ਉਸ ਤੋਂ ਬਾਅਦ ਅਗਲੀ ਹੈਗੀ ਆ ਆਪ ਭਲਾ ਸਭ ਜੱਗ ਭਲਾ, ਇਹ ਵੀ ਜਿਹੜੀ ਰਚਨਾ ਹੈ ਭਾਈ ਗੁਰਦਾਸ ਜੀ ਦੀ ਰਚਨਾ ਹੈ। ਇਸ ਤੋਂ ਬਿਨਾਂ ਹੈਗੀ ਆ ਅਕ੍ਰਿਤ ਘਣ, ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਇਹਨੂੰ ਸਟਾਰ ਮਾਰਕ ਕਰਕੇ ਨੋਟ ਕਰਿਓ। ਇਹ ਵੀ ਰਚਨਾ ਜਿਹੜੀ ਹੈ ਭਾਈ ਗੁਰਦਾਸ ਜੀ ਦੀ ਜੀ ਹੈ, ਅਕ੍ਰਿਤ ਘਣ। ਠੀਕ ਹੈ, ਉਸ ਤੋਂ ਬਾਅਦ ਅੱਛਾ ਇਹ ਜਿਹੜੀਆਂ ਰਚਨਾਵਾਂ ਦਿਖਾਈਆਂ ਨੇ ਮੈਂ ਤੁਹਾਨੂੰ, ਇਹ ਤੁਹਾਨੂੰ 10th level ਦੀ ਬੁੱਕਸ ਦੇ ਵਿੱਚ ਦੇਖਣ ਨੂੰ ਮਿਲ ਜਾਣਗੀਆਂ PSEB board ਦੀਆਂ। ਠੀਕ ਹੈ, ਇਸ ਤੋਂ ਬਿਨਾਂ ਅੱਗੇ ਵੀ ਕੁਛ ਰਚਨਾਵਾਂ ਨੇ, ਉਹ +2 ਲੈਵਲ ਦੀਆਂ ਨੇ। ਠੀਕ ਹੈ, ਉਹਨੂੰ ਵੀ ਤੁਸੀਂ ਨਾਲ ਐਡ ਕਰ ਲਿਓ। ਠੀਕ ਹੈ, ਤਾਂ ਇਹ ਹੋ ਗਈਆਂ ਆਪਣੀਆਂ। ਉਸ ਤੋਂ ਬਾਅਦ ਕੁਛ ਇੰਪੋਰਟੈਂਟ ਪੁਆਇੰਟ ਆ ਤਾਂ ਤੁਸੀਂ ਇੱਥੇ ਦੇਖ ਕੇ ਨੋਟ ਕਰ ਸਕਦੇ ਹੋ ਆਪਣਾ। Then ਅੱਗੇ ਚੱਲਦੇ ਹਾਂ ਆਪਾਂ। ਗੁਰੂ ਅਰਜਨ ਦੇਵ ਜੀ ਨੇ ਜਦੋਂ ਆਦਿ ਗ੍ਰੰਥ ਦਾ ਸੰਪਾਦਨ ਕਾਰਜ ਆਰੰਭਿਆ ਤਾਂ ਮੂਲ ਪਾਠ ਦੀ ਲਿਖਾਈ ਦਾ ਕੰਮ ਭਾਈ ਗੁਰਦਾਸ ਜੀ ਨੂੰ ਹੀ ਦਿੱਤਾ ਸੀ। ਠੀਕ ਹੈ, ਅਤੇ ਭਾਈ ਗੁਰਦਾਸ ਜੀ ਦੀਆਂ ਕੁੱਲ ਰਚਨਾ 40 ਵਾਰਾਂ ਅਤੇ 556 ਕਵਿਤ ਸਵਈਏ ਹਨ, ਇਹ ਮੈਂ ਆਲਰੇਡੀ ਤੁਹਾਨੂੰ ਦੱਸ ਚੁੱਕੀ ਹਾਂ। ਠੀਕ ਹੈ, ਇਹਨਾਂ ਵਿੱਚੋਂ ਕਵਿਤ ਅਤੇ ਸਵਈਏ ਜਿਹੜੇ ਨੇ ਬ੍ਰਿਜ ਭਾਸ਼ਾ ਦੇ ਸਨ ਅਤੇ ਵਾਰਾਂ ਜਿਹੜੀਆਂ ਨੇ ਪੰਜਾਬੀ ਦੇ ਵਿੱਚ ਨੇ। ਇਹ ਬਹੁਤ ਇੰਪੋਰਟੈਂਟ ਹੈ, ਇਹਨੂੰ ਨੋਟ ਕਰ ਲਓ। ਕਵਿਤ ਸਵਈਏ ਬ੍ਰਿਜ ਭਾਸ਼ਾ ਦੇ ਵਿੱਚ ਅਤੇ ਵਾਰਾਂ ਪੰਜਾਬੀ ਦੇ ਵਿੱਚ। ਠੀਕ ਹੈ, ਅਤੇ ਉਸ ਤੋਂ ਬਾਅਦ ਅੱਗੇ ਦੇਖੀਏ ਆਪਾਂ, ਭਾਈ ਗੁਰਦਾਸ ਜੀ ਦੀ ਕਵਿਤਾ ਸਰੋਧੀ ਗੁਣਾਂ ਨਾਲ ਭਰਪੂਰ ਹੈ। ਇਸ ਦੇ ਬਿਆਨ ਵਿੱਚ ਰਵਾਨੀ ਅਤੇ ਸ਼ੈਲੀ ਹੈਗੀ ਹੈ। ਤਾਂ ਕਿਤੇ ਕਿਤੇ ਜਿਹੜੀ ਵਿਅੰਗਾਤਮਕਤਾ ਹੈ ਉਹ ਕਿੱਥੇ ਕਿੱਥੇ ਦੇਖਣ ਨੂੰ ਮਿਲਦੀ ਹੈ? ਜਦੋਂ ਆਪ ਧਾਰਮਿਕ ਪਖੰਡ, ਕਰਮਕਾਂਡ ਅਤੇ ਬੁਰਾਈਆਂ ਬਾਰੇ ਜਿਹੜੇ ਨੇ ਉਹ ਲਿਖਦੇ ਨੇ। ਠੀਕ ਹੈ, ਭਾਈ ਗੁਰਦਾਸ ਜੀ ਉੱਚ ਕੋਟੀ ਦੇ ਵਿਦਵਾਨ ਹੋਣ ਦੇ ਨਾਲ ਨਾਲ ਭਾਰਤੀ ਮਿਥਿਹਾਸ ਅਤੇ ਇਤਿਹਾਸ ਦੇ ਗਿਆਤਾ ਵੀ ਸਨ। ਇਸ ਲਈ ਉਹਨਾਂ ਨੇ ਆਪਣੀਆਂ ਵਾਰਾਂ ਵਿੱਚ ਪ੍ਰਚਲਿਤ ਸਿੱਖ ਕਥਾਵਾਂ ਨੂੰ ਕਵਿਤਾ ਦਾ ਰੂਪ ਦਿੱਤਾ। ਠੀਕ ਹੈ, ਧਰੂ ਭਗਤ, ਪ੍ਰਹਿਲਾਦ, ਹਰੀਚੰਦ, ਤਾਰਾ ਰਾਣੀ, ਨਾਮਦੇਵ ਆਦਿ ਨਾਲ ਸੰਬੰਧਿਤ ਪੁਰਾਣ ਕਥਾਵਾਂ ਨੂੰ ਗੁਰਮਤਿ ਵਿਚਾਰਧਾਰਾ ਦੇ ਲਈ ਜਿਹੜਾ ਵਰਤਿਆ। ਭਾਈ ਗੁਰਦਾਸ ਜੀ ਦੇ ਕਾਵਿ ਦੀ ਇਤਿਹਾਸਕ ਵਿਸ਼ੇਸ਼ਤਾ ਵੀ ਵਰਣਨਯੋਗ ਹੈ। ਉਹਨਾਂ ਨੇ ਨਾ ਕੇਵਲ ਗੁਰੂ ਵਿਅਕਤੀਆਂ ਦੇ ਜੀਵਨਾਂ ਨੂੰ ਕਵਿਤਾ ਦਾ ਵਿਸ਼ਾ ਬਣਾਇਆ, ਸਗੋਂ ਸਮਕਾਲੀ ਸਿੱਖ ਇਤਿਹਾਸ ਸੰਬੰਧੀ ਵੀ ਬੜੀਆਂ ਠੀਕ ਅਤੇ ਸਾਰਥਕ ਟਿੱਪਣੀਆਂ ਜਿਹੜੀਆਂ ਨੇ ਉਹ ਕੀਤੀਆਂ ਨੇ। ਆਪ ਦੀ ਪਹਿਲੀ ਵਾਰ ਗੁਰੂ ਨਾਨਕ ਦੇਵ ਜੀ ਦੇ ਜੀਵਨ ਨਾਲ ਸੰਬੰਧਿਤ ਹੈ ਅਤੇ 10ਵੀਂ ਵਾਰ ਬਹੁਤ ਸਾਰੇ ਪ੍ਰਸਿੱਧ ਭਗਤਾਂ ਦੇ ਜੀਵਨ ਤੇ ਵਿਚਾਰਧਾਰਾ ਨੂੰ ਜਿਹੜਾ ਪ੍ਰਗਟਾਇਆ ਹੈ। ਠੀਕ ਹੈ, 40 ਵਾਰਾਂ ਦੇ ਵਿੱਚੋਂ ਪਹਿਲੀ ਵਾਰ ਕਿਹਦੇ ਨਾਲ ਸੰਬੰਧਿਤ ਹੈ? ਗੁਰੂ ਨਾਨਕ ਦੇਵ ਜੀ ਦੇ ਨਾਲ। ਠੀਕ ਹੈ, ਅਤੇ 10ਵੀਂ ਵਾਰ ਵਿੱਚ ਆਪਨੇ ਬਹੁਤ ਸਾਰੇ ਪ੍ਰਸਿੱਧ ਭਗਤਾਂ ਦੀਆਂ ਜਿਹੜੀਆਂ ਵਿਚਾਰਧਾਰਾਵਾਂ ਨੂੰ ਦਰਸਾਇਆ ਹੈ। ਭਾਈ ਗੁਰਦਾਸ ਜੀ ਨੇ ਇੱਕ ਪ੍ਰਚਾਰਕ ਹੋਣ ਦੇ ਨਾਲ ਨਾਲ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਗ੍ਰੰਥੀ, ਜਦੋਂ ਬਾਬਾ ਬੁੱਢਾ ਜੀ ਅਕਾਲ ਚਲਾਣਾ ਕਰ ਗਏ ਸੀ, ਉਸ ਤੋਂ ਬਾਅਦ ਜਿਹੜਾ ਗ੍ਰੰਥੀ ਦੀ ਸੇਵਾ ਨਿਭਾਈ। ਕਿਸ ਨੇ? ਭਾਈ ਗੁਰਦਾਸ ਜੀ ਨੇ, ਹਰਿਮੰਦਰ ਸਾਹਿਬ ਵਿਖੇ ਅਤੇ ਅੰਮ੍ਰਿਤਸਰ ਵਿਖੇ। ਇਸ ਲਈ ਉਹਨਾਂ ਦਾ ਆਮ ਲੋਕਾਂ ਨਾਲ ਸੰਪਰਕ ਵਧੇਰੇ ਸੀ ਅਤੇ ਇਹੀ ਕਾਰਨ ਹੈ ਕਿ ਉਹਨਾਂ ਨੇ ਆਪਣੇ ਕਵਿਤਾ ਦੇ ਰੂਪਕ ਪੱਖ ਲਈ ਲੋਕ ਬੋਲੀ, ਲੋਕ ਮੁਹਾਵਰੇ ਇਹਨਾਂ ਨੂੰ ਜਿਹੜਾ ਆਧਾਰ ਬਣਾਇਆ। ਭਾਈ ਸਾਹਿਬ ਨੂੰ ਜੇਕਰ ਗੁਰਮਤਿ ਵਿਚਾਰਧਾਰਾ ਦਾ ਲੋਕ ਕਵੀ ਕਹਿ ਲਈਏ ਤਾਂ ਕੋਈ ਅਤਕਥਨੀ ਨਹੀਂ ਹੋਵੇਗੀ। ਜੇ ਕੁਐਸਚਨ ਆ ਜਾਵੇ ਗੁਰਮਤਿ ਵਿਚਾਰਧਾਰਾ ਦਾ ਲੋਕ ਕਵੀ ਕਿਸ ਨੂੰ ਮੰਨਿਆ ਜਾਂਦਾ ਹੈ, ਤਾਂ ਇਹ ਹੋਣਗੇ ਜੀ ਭਾਈ ਗੁਰਦਾਸ ਜੀ, ਠੀਕ ਹੈ। ਕਿਉਂਕਿ ਆਪ ਦੀ ਰਚਨਾ ਦੀ ਪਹੁੰਚ ਸਿੱਧੀ ਲੋਕ ਮਨਾਂ ਤੱਕ ਸੀ। ਕਈ ਕਾਵਿ ਵਾਕ ਤਾਂ ਲੋਕ ਉਕਤੀਆਂ ਨਾਲ ਇੰਨੇ ਰਲ ਮਿਲ ਗਏ ਸਨ ਕਿ ਇਹਨਾਂ ਦੀ ਪਛਾਣ ਕਰਨੀ ਹੀ ਔਖੀ ਹੋ ਜਾਂਦੀ ਸੀ, ਠੀਕ ਹੈ। ਤਾਂ ਇੱਥੇ ਤੁਸੀਂ ਪੜ੍ਹ ਸਕਦੇ ਹੋ। ਉਸ ਤੋਂ ਬਾਅਦ ਅੱਗੇ ਤੁਸੀਂ ਦੇਖ ਸਕਦੇ ਹੋ ਜੀ ਕੁਛ ਹੋਰ ਰਚਨਾਵਾਂ, ਠੀਕ ਹੈ। ਇਹ ਆਪਣੀਆਂ ਪਲੱਸ 2 ਲੈਵਲ ਦੀ ਬੁੱਕਸ ਨੇ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦੇਵਾਂ, ਸਿਲੇਬਸ ਦੇ ਵਿੱਚ 10ਵੀਂ ਤੱਕ ਦਾ ਸਿਲੇਬਸ ਜਿਹੜਾ ਹੈ ਦਿੱਤਾ ਹੋਇਆ ਵੀ 10ਵੀਂ ਤੱਕ ਦਾ ਲੈਵਲ ਰਹੇਗਾ ਪੇਪਰ ਦਾ। ਲੇਕਿਨ ਜਿਹੜਾ ਤੁਸੀਂ PDF ਪੜ੍ਹ ਰਹੇ ਹੋ ਨਾ ਸਕਰੀਨ 'ਤੇ, ਮੈਂ ਤੁਹਾਨੂੰ ਦੱਸ ਦੇਵਾਂ, ਮੇਰੀ ਪਹਿਲੀ ਕੋਸ਼ਿਸ਼ ਹੁੰਦੀ ਹੈ 9th ਅਤੇ 10th, 9ਵੀਂ ਅਤੇ 10ਵੀਂ ਦੀਆਂ ਬੁੱਕਸ 'ਚੋਂ ਜਿੰਨਾ ਮਟੀਰੀਅਲ ਮਿਲਦਾ ਟੋਪਿਕ ਦਾ ਉਹ ਐਡ ਕੀਤਾ ਜਾਂਦਾ ਹੈ, ਠੀਕ ਹੈ। ਉਸ ਤੋਂ ਬਾਅਦ plus 1 plus 2, Punjab School Education Board ਦੀ ਗੱਲ ਕਰ ਰਹੀ ਹਾਂ ਮੈਂ, ਪਲੱਸ 1 ਅਤੇ ਪਲੱਸ 2 ਦੀ ਬੁੱਕ ਐਡ ਕੀਤੀ ਜਾਂਦੀ ਹੈ, ਠੀਕ ਹੈ। ਤੁਸੀਂ ਆਪ ਵੀ ਜੇ ਤੁਸੀਂ ਕਿਸੇ ਛੋਟੇ ਭੈਣ ਭਾਈ ਤੋਂ ਦੇਖ ਕੇ ਬੁੱਕ ਦੇਖੋਗੇ, ਤੁਹਾਨੂੰ ਪਤਾ ਲੱਗ ਜਾਏਗਾ ਕਿ 10th ਅਤੇ ਪਲੱਸ 2 ਦੋਨਾਂ ਦੇ ਵਿੱਚ ਹੀ ਹੈਗਾ ਇਹ ਮਟੀਰੀਅਲ, ਠੀਕ ਹੈ। ਤਾਂ ਇਹ ਦੋ ਬੁੱਕਸ ਹੋ ਗਈਆਂ 10th plus 2। ਉਸ ਤੋਂ ਬਿਨਾਂ ਜਿਹੜੀ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਇਸੇ ਟੋਪਿਕ ਦੇ ਵਿੱਚੋਂ ਕੁਛ MCQ ਹੁੰਦੇ ਨੇ, ਕੁਛ ਇੰਪੋਰਟੈਂਟ ਪੁਆਇੰਟ ਹੁੰਦੇ ਨੇ ਜਿਹੜੇ ਕਿ ਪੰਜਾਬ ਸਕੂਲ ਬੋਰਡ ਦੇ ਵਿੱਚ ਨਹੀਂ ਹੈਗੇ, ਤਾਂ ਮੈਂ ਉਹ ਵੀ ਇਸ ਵੀਡੀਓ ਦੇ ਵਿੱਚ ਐਡ ਕਰਦੀ ਹਾਂ PDF ਦੇ ਵਿੱਚ, ਠੀਕ ਹੈ। ਤਾਂ ਇਸ ਕਰਕੇ ਜੇ ਬਹੁਤ ਸਾਰੇ ਕੈਂਡੀਡੇਟਸ ਇਹ ਵੀ ਪੁੱਛਦੇ ਨੇ ਕਿ ਕਿਹੜੀ ਬੁੱਕ ਹੈ, ਕਿਹੜੀ ਬੁੱਕ ਹੈ, ਤਾਂ ਦੇਖੋ ਜੇ ਇੱਕ ਬੁੱਕ ਹੋਵੇ ਤਾਂ ਦੱਸੀਏ, ਹੈ ਨਾ, ਕਿਉਂਕਿ ਇਹ 3 ਤੋਂ 4 ਬੁੱਕਸਾਂ ਨੂੰ ਮਿਲਾ ਕੇ PDF ਬਣਾਉਂਦੀ ਹਾਂ ਮੈਂ, ਤਾਂ ਹੀ ਤਾਂ ਸਿਰਫ ਇੱਕ ਦਿਨ ਦੇ ਵਿੱਚ ਇੱਕ ਵੀਡੀਓ ਬਣ ਪਾਉਂਦੀ ਹੈ, ਕਿਉਂਕਿ ਪਹਿਲਾਂ ਮਟੀਰੀਅਲ ਦੇਖਣਾ 3 ਤੋਂ 4 ਬੁੱਕਸ ਦੇ ਵਿੱਚ, ਫਿਰ ਉਸਨੂੰ PDF ਬਣਾ ਕੇ ਦੇਖਣਾ, ਫਿਰ ਇੱਕ ਦੋ ਮਟੀਰੀਅਲ ਜਿਹੜਾ ਇਹੋ ਜਿਹਾ ਹੁੰਦਾ ਕੋਈ ਕੁਐਸਚਨ ਜਿਹੜਾ ਆਪਾਂ ਨੂੰ ਕਿਤੇ ਗੂਗਲ ਤੋਂ ਲੱਭਣਾ ਪੈਂਦਾ ਕਿਤੇ ਵੀ, ਹੈ ਨਾ, ਉਹ ਵੀ ਐਡ ਕਰਨਾ, then ਫਿਰ 1-2 ਘੰਟਾ ਵੀਡੀਓ ਬਣਾਉਣ ਦੇ ਵਿੱਚ, ਫਿਰ ਐਡੀਟਿੰਗ, ਫਿਰ ਅਪਲੋਡ, ਟਾਈਮ ਲੱਗ ਜਾਂਦਾ, ਤਾਂ ਹੀ ਇੱਕ ਦਿਨ ਦੇ ਵਿੱਚ ਸਿਰਫ ਇੱਕ ਵੀਡੀਓ ਆਉਂਦੀ ਹੈ। ਲੇਕਿਨ ਮੈਨੂੰ ਇੱਦਾਂ ਹੁੰਦਾ ਵੀ ਚਾਹੇ ਇੱਕ ਦਿਨ ਦੇ ਵਿੱਚ ਇੱਕ ਵੀਡੀਓ ਹੋਵੇ, ਪਰ ਕਰਾਵਾਂ ਇਸ ਤਰੀਕੇ ਨਾਲ ਵੀ ਇਸ ਟੋਪਿਕ ਦੇ ਵਿੱਚ ਤੁਹਾਡਾ ਕੋਈ ਕੁਐਸਚਨ ਨਾ ਛੂਟੇ। ਤਾਂ ਹੁਣ ਤੁਸੀਂ ਬਾਰ-ਬਾਰ ਦੇਖ ਰਹੇ ਹੋਵੋਗੇ ਸਕਰੀਨ 'ਤੇ ਕਿ ਕਦੇ ਕਿਹੜੀ ਬੁੱਕ ਹੈ, ਕਦੇ ਕਿਹੜੀ ਬੁੱਕ ਹੈ, ਤਾਂ ਹੀ ਹੈ ਕਿਉਂਕਿ ਮੈਂ ਅਲੱਗ-ਅਲੱਗ ਬੁੱਕਸ ਤੋਂ ਇੱਕ ਜਗ੍ਹਾ ਮਟੀਰੀਅਲ ਇਕੱਠਾ ਕਰਕੇ ਹੀ ਤੁਹਾਨੂੰ ਜਿਹੜਾ ਕਵਰ ਕਰਾਉਂਦੀ ਹਾਂ, ਤਾਂ ਕਿ ਤੁਹਾਨੂੰ ਬਾਰ-ਬਾਰ ਕਿਤੋਂ ਕਿਤੋਂ ਜਿਹੜਾ ਪੜ੍ਹਨ ਨੂੰ ਨਾ ਬਾਰ-ਬਾਰ ਪੜ੍ਹਨਾ ਨਾ ਪਵੇ, ਠੀਕ ਹੈ। ਇੱਕ ਜਗ੍ਹਾ ਚੀਜ਼ਾਂ ਜਦੋਂ ਮਿਲ ਜਾਂਦੀਆਂ ਨੇ ਨਾ, ਉਹਦੇ ਵਰਗੀ ਰੀਸ ਨਹੀਂ ਹੁੰਦੀ ਫਿਰ, ਠੀਕ ਹੈ। ਤਾਂ ਆਪਾਂ ਨੇ 10th class ਤੱਕ ਦੀਆਂ ਜਿਹੜੀਆਂ ਰਚਨਾਵਾਂ ਨੇ ਜੋ ਜੋ ਦਿੱਤੀਆਂ ਹੋਈਆਂ ਨੇ, ਉਹ ਆਪਾਂ ਪੜ੍ਹ ਚੁੱਕੇ ਹਾਂ, ਕ੍ਰਿਤਘਣ, ਹੈ ਨਾ। ਤਾਂ ਹੁਣ ਆਪਾਂ ਪਲੱਸ 2 ਲੈਵਲ ਦੀਆਂ ਦੇਖ ਰਹੇ ਹਾਂ। ਪਲੱਸ 2 ਦੇ ਵਿੱਚ ਜਿਹੜੀ ਰਚਨਾ ਦਿੱਤੀ ਆ ਉਹ ਹੈਗੀ ਹੈ ਜੀ ਇੱਕ ਜੇਹੀ ਸੰਗਤ ਤੇਹਾ ਫਲ, ਠੀਕ ਹੈ। ਇਹਦੀ ਵਿਆਖਿਆ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਹੈ ਲੱਜਾ ਕੱਜਣ ਵਾਲਾ, ਇਹ ਵੀ ਭਾਈ ਗੁਰਦਾਸ ਜੀ ਦੀ ਹੀ ਰਚਨਾ ਹੈ। Then ਆਪਣੇ ਕੋਲ ਹੈਗਾ ਨਿਮਰਤਾ ਦਾ ਗੁਣ, ਇਹ ਵੀ ਭਾਈ ਗੁਰਦਾਸ ਜੀ ਦੀ ਹੀ ਰਚਨਾ ਹੈ। ਉਸ ਤੋਂ ਬਾਅਦ ਹੈ ਸੱਚ ਅਤੇ ਕੂੜ, ਇਹ ਬਹੁਤ ਇੰਪੋਰਟੈਂਟ ਹੈ, ਇਹਨੂੰ ਤੁਸੀਂ ਜ਼ਰੂਰ ਨੋਟ ਕਰ ਲਿਓ, ਠੀਕ ਹੈ। ਸੱਚ ਅਤੇ ਕੂੜ ਭਾਈ ਗੁਰਦਾਸ ਜੀ ਦੀ ਹੀ ਰਚਨਾ ਹੈ। ਇਸ ਦੀ ਵਿਆਖਿਆ ਜ਼ਰੂਰ ਪੜ੍ਹ ਲਿਓ ਜੀ। ਪੂਰਾ PDF ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਦੇ ਦੇਣਾ ਹੈ, ਤੁਸੀਂ ਉੱਥੇ ਜਾ ਕੇ ਜਿਹੜਾ ਡਾਊਨਲੋਡ ਕਰ ਲਿਓ। ਉਸ ਤੋਂ ਬਾਅਦ ਹੈ ਨਿੰਦਕ ਆਪਣੀ ਜੜ ਪੁੱਟਦਾ ਹੈ, ਇਹ ਵੀ ਭਾਈ ਗੁਰਦਾਸ ਜੀ ਦੀ ਹੀ ਰਚਨਾ ਹੈ, ਠੀਕ ਹੈ। ਤਾਂ ਇਹ ਕੁਛ ਰਚਨਾਵਾਂ ਨੇ ਜਿਹੜੀ ਕਿ ਭਾਈ ਗੁਰਦਾਸ ਜੀ ਦੀਆਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਬੁੱਕਸ ਦੇ ਵਿੱਚ ਨੇ। ਹੁਣ ਦੇਖੋ, ਕਿਤੇ ਕਿਤੇ ਇਹ ਵੀ ਹੋਊਗਾ, ਬਹੁਤ ਸਾਰੇ ਇਹ ਵੀ ਕਹਿਣਗੇ ਕਿ ਮੈਡਮ ਜੀ 10th level ਤੱਕ ਦਾ ਦਿੱਤਾ ਹੋਇਆ ਤਾਂ ਤੁਸੀਂ ਵੱਧ ਕਿਉਂ ਕਰਾ ਰਹੇ ਹੋ? ਤੁਸੀਂ ਨਾ ਸਿਲੇਬਸ ਦੇਖਿਓ, ਸਟਾਰਟਿੰਗ ਦੇ ਵਿੱਚ ਇੱਥੇ ਇੱਕ ਪਹਿਲੀ ਲਾਈਨ ਮੈਂਸ਼ਨ ਆ, ਦੇਖੋ ਸਿਲੇਬਸ ਦੇਖ ਰਹੇ ਹੋ ਨਾ, ਇੱਥੇ ਤਾਂ ਇਹਨਾਂ ਨੇ ਲਿਖਤਾ ਵੀ 10ਵੀਂ ਜਮਾਤ ਦੇ ਅਨੁਸਾਰ ਹੋਏਗਾ ਪੱਧਰ। ਇੱਥੇ ਇਹ ਵੀ ਦੇਖੋ ਨਾ, ਜੀਵਨੀ ਅਤੇ ਰਚਨਾਵਾਂ ਨਾਲ ਸੰਬੰਧਿਤ ਪ੍ਰਸ਼ਨ, ਯਾਨੀ ਕੋਈ ਵੀ ਇੱਕ ਲੇਖਕ ਜਾਂ ਕੋਈ ਵੀ ਇੱਕ ਵਿਅਕਤੀ ਦੀ ਗੱਲ ਕਰ ਰਹੇ ਹਾਂ ਤਾਂ ਆਪਾਂ ਉਹਦੀ ਜੀਵਨੀ ਵਿੱਚੋਂ ਕੋਈ ਵੀ ਕੁਐਸਚਨ ਪੁੱਛ ਸਕਦੇ ਹਾਂ, ਕਿਤੋਂ ਵੀ ਪੁੱਛ ਸਕਦੇ ਹਾਂ। ਜ਼ਰੂਰੀ ਨਹੀਂ ਕਿ ਉਹ 10th level ਦਾ ਹੋਏਗਾ, not at all. ਹੁਣ ਦੇਖੋ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਇਹਨਾਂ ਦੇ ਬਾਰੇ ਕੋਈ ਵੀ ਕੁਐਸਚਨ ਆ ਸਕਦਾ, ਜ਼ਰੂਰੀ ਥੋੜ੍ਹੀ ਹੋਊਗਾ ਵੀ ਉਹ 10th ਦੀ ਬੁੱਕ ਦੇ ਵਿੱਚੋਂ ਹੀ ਆਵੇ, ਹੈ ਨਾ? ਤਾਂ ਕਰਕੇ ਮੈਨੂੰ ਇੱਦਾਂ ਹੁੰਦਾ ਵੀ ਜੇ ਆਪਾਂ ਕੋਈ ਚੈਪਟਰ ਕਰ ਰਹੇ ਹਾਂ ਤਾਂ ਆਪਾਂ ਉਹ ਇੰਨੇ ਕੁ ਤਰੀਕੇ ਵਧੀਆ ਨਾਲ ਕਰੀਏ ਵੀ ਆਪਾਂ ਨੂੰ ਬਾਅਦ ਦੇ ਵਿੱਚ ਕੋਈ ਬੁੱਕ ਜਿਹੜੀ ਅਲੱਗ ਤੋਂ ਖੋਲ੍ਹਣੀ ਨਾ ਪਵੇ, ਠੀਕ ਹੈ? ਤਾਂ ਇਹ ਕੁਛ ਰਚਨਾਵਾਂ ਸੀਗੀਆਂ ਭਾਈ ਗੁਰਦਾਸ ਜੀ ਦੀਆਂ। ਇਹਨਾਂ ਨੂੰ ਮੈਂ ਇੱਕ ਜਗ੍ਹਾ ਤੁਹਾਨੂੰ ਦਿਖਾ ਵੀ ਦਿੰਦੀ ਹਾਂ, ਠੀਕ ਹੈ? ਇੱਕ ਮਿੰਟ। ਤਾਂ ਇਹ ਸਾਰੀਆਂ ਰਚਨਾਵਾਂ ਇੱਕ ਜਗ੍ਹਾ ਲਿਖੀਆਂ ਹੋਈਆਂ ਨੇ, ਇਹਨਾਂ ਨੂੰ ਨੋਟ ਕਰ ਲਓ। 40 ਵਾਰਾਂ ਨੇ ਜੀ, ਕਬਿੱਤ ਸਵਈਏ ਨੇ, ਸਤਿਗੁਰੂ ਨਾਨਕ ਪ੍ਰਗਟਿਆ ਭਾਈ ਗੁਰਦਾਸ ਜੀ ਦੀ ਰਚਨਾ ਏ, ਦੇਖ ਪਰਾਈਆਂ ਚੰਗੀਆਂ, ਆਪ ਭਲਾ ਸਭ ਜਗ ਭਲਾ, ਅਕ੍ਰਿਤ ਘਣ, ਜੇਹੀ ਸੰਗਤ ਤੇਹਾ ਫਲ, ਲੱਜਾ ਕੱਜਣ ਵਾਲਾ। ਇਹ ਰਚਨਾਵਾਂ ਜਿਹੜੀਆਂ ਨੇ ਭਾਈ ਗੁਰਦਾਸ ਜੀ ਦੀਆਂ ਨੇ। ਇਸ ਤੋਂ ਬਿਨਾਂ ਇਹ ਤਿੰਨ ਰਚਨਾਵਾਂ ਵੀ ਭਾਈ ਗੁਰਦਾਸ ਜੀ ਦੀਆਂ ਨੇ, ਨਿਮਰਤਾ ਦਾ ਗੁਣ, ਸੱਚ ਅਤੇ ਕੂੜ, ਨਿੰਦਕ ਆਪਣੀ ਜੜ੍ਹ ਆਪ ਪੁੱਟਦਾ ਏ। ਤਾਂ ਇਹ ਕੁਛ ਰਚਨਾਵਾਂ ਸਾਰੀਆਂ ਇੱਕ ਜਗ੍ਹਾ ਇਕੱਠੀਆਂ ਹੋ ਗਈਆਂ, ਇਹਨਾਂ ਨੂੰ ਤੁਸੀਂ ਨੋਟ ਕਰ ਲਿਓ, ਠੀਕ ਹੈ? ਯਾਦ ਕਰ ਲਿਓ ਜ਼ਰੂਰ। ਹੁਣ ਦੇਖੋ, ਜੇ ਸਿੰਪਲ ਕੁਐਸਚਨ ਆ ਜਾਵੇ ਨਾ, ਸੱਚ ਤੇ ਕੂੜ ਕਿਸ ਦੀ ਰਚਨਾ ਹੈ, ਨੀਚੇ ਤਿੰਨ ਗੁਰੂਆਂ ਦਾ ਨਾਮ ਆ ਗਿਆ, ਭਾਈ ਗੁਰਦਾਸ ਜੀ ਦਾ ਨਾਮ ਆ ਗਿਆ, ਜੇ ਤਾਂ ਪੜ੍ਹਿਆ ਤਾਂ ਹੀ ਤੁਸੀਂ ਦੱਸੋਗੇ ਸਹੀ ਆਨਸਰ, ਨਹੀਂ ਤਾਂ ਫਿਰ ਉਹ ਹਵਾ ਦੇ ਵਿੱਚ ਹੋ ਜਾਣਾ ਇਹ ਕੁਐਸਚਨ। ਕਲੀਅਰ ਹੈ? ਠੀਕ ਹੈ। ਤਾਂ ਇਹਨਾਂ ਸਾਰੀਆਂ ਰਚਨਾਵਾਂ ਦੀ ਵਿਆਖਿਆ ਵੀ ਹੈਗੀ ਹੈ, ਤੁਸੀਂ ਆਪਣੇ ਆਪ ਜਿਹੜਾ ਬਾਅਦ ਦੇ ਵਿੱਚ ਪੜ੍ਹ ਲਿਓ। ਅਤੇ ਇੱਕ ਨਾ ਤੁਸੀਂ ਇੱਥੇ ਦੇਖ ਸਕਦੇ ਹੋ, ਦੇਖੋ ਵੀ ਜਿਵੇਂ ਕੁਐਸਚਨ ਆ ਸਕਦੇ ਨੇ ਕੋਈ ਵੀ ਤੁਕ ਦੇ ਕੇ, ਜਿਵੇਂ ਆਹ ਦੇਖੋ, ਜੇਹੀ ਸੰਗਤ ਤੇਹਾ ਫਲ, ਤੁਕ ਦੇ ਕੇ ਕੁਐਸਚਨ ਆ ਸਕਦਾ ਕਿ ਇਹਦੇ ਵਿੱਚ ਭਾਈ ਗੁਰਦਾਸ ਨੇ ਕਿਹਦੇ ਬਾਰੇ ਕੀ ਕਿਹਾ ਹੈ। ਤਾਂ ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ ਵੀ ਤੁਸੀਂ ਉਸਨੂੰ ਰਚਨਾ ਜਿਹੜੀ ਵਿਆਖਿਆ ਉਹਨੂੰ ਵੀ ਇੱਕ ਵਾਰੀ ਪੜ੍ਹ ਲਿਓ, ਠੀਕ ਹੈ। ਭਾਈ ਗੁਰਦਾਸ ਜੀ ਗੁਰਮਤਿ। ਹੁਣ ਦੇਖੋ, ਪੰਜਾਬੀ ਕਾਵਿ ਧਾਰਾਵਾਂ ਕਿੰਨੀਆਂ ਨੇ? ਚਾਰ ਨੇ, ਹੈ ਨਾ? ਸੂਫੀ ਕਾਵਿ ਧਾਰਾ, ਕਿੱਸਾ ਕਾਵਿ ਧਾਰਾ ਅਤੇ ਆਪਣਾ ਸੂਫੀ ਕਾਵਿ ਧਾਰਾ, ਕਿੱਸਾ ਕਾਵਿ ਧਾਰਾ, ਗੁਰਮਤਿ ਕਾਵਿ ਧਾਰਾ ਅਤੇ ਬੀਰ ਕਾਵਿ ਧਾਰਾ, ਚਾਰ ਹੋ ਗਈਆਂ। ਹੁਣ ਜਿਹੜੇ ਭਾਈ ਗੁਰਦਾਸ ਜੀ ਨੇ ਉਹ ਕਿਹੜੀ ਕਾਵਿ ਧਾਰਾ ਦੇ ਨੇ? ਉਹ ਹੈਗੇ ਨੇ ਗੁਰਮਤਿ ਕਾਵਿ ਧਾਰਾ ਦੇ, ਠੀਕ ਹੈ। ਗੁਰਮਤਿ ਕਾਵਿ ਧਾਰਾ ਦੇ ਵਿੱਚ ਆਉਂਦੇ ਨੇ ਭਾਈ ਗੁਰਦਾਸ ਜੀ, ਠੀਕ ਹੈ। ਅਤੇ ਉਸ ਤੋਂ ਬਿਨਾਂ ਗੁਰਮਤਿ ਕਾਵਿ ਧਾਰਾ ਦੇ ਹੋਰ ਵੀ ਕਵੀ ਨੇ ਜਿਨ੍ਹਾਂ ਵਿੱਚੋਂ ਭਾਈ ਗੁਰਦਾਸ ਇੱਕ ਨੇ, ਠੀਕ ਹੈ। ਇਹ ਰਚਨਾ ਇਹਨਾਂ ਦੀ, ਇਹਦੇ ਵਿੱਚੋਂ ਕੁਐਸਚਨ ਤੁਸੀਂ ਇੱਥੇ ਦੇਖ ਸਕਦੇ ਹੋ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸੰਸਾਰ ਵਿੱਚ ਜਨਮ ਲੈਣ ਨਾਲ ਕੀ ਮਿਟ ਗਿਆ? ਜੇ ਕੁਐਸਚਨ ਆ ਜਾਵੇ ਕਿ ਭਾਈ ਗੁਰਦਾਸ ਜੀ ਨੇ ਇਸ ਰਚਨਾ ਦੇ ਵਿੱਚ ਕੀ ਕਿਹਾ ਹੈ, ਤਾਂ ਉਹ ਤੁਸੀਂ ਇਹ ਜਿਹੜੇ ਵਸਤੂਨਿਸ਼ਠ ਪ੍ਰਸ਼ਨ ਨੇ ਨਾ, ਇਹ ਜ਼ਰੂਰ ਰੀਡ ਕਰ ਲਿਓ। ਜਦੋਂ ਤੁਸੀਂ ਆ ਦੇਖੋ, ਇਹ ਜਿਹੜੀ ਮੈਂ ਵਿਆਖਿਆ ਐਡ ਕੀਤੀ ਹੈ ਨਾ, ਉਲਝਿਓ ਨਾ, ਬਸ ਇੱਕ ਵਿਆਖਿਆ ਪੜ੍ਹ ਕੇ ਫਿਰ ਇਹ ਕੁਐਸਚਨ ਸੋਲਵ ਕਰ ਲਿਓ, ਕਿਉਂਕਿ ਕੁਐਸਚਨ ਕਿਤੋਂ ਵੀ ਘੁਮਾ ਕੇ ਪੁੱਛਿਆ ਜਾ ਸਕਦਾ ਹੈ। ਤਾਂ ਇਹ ਸਾਰੇ ਵਸਤੂਨਿਸ਼ਠ ਪ੍ਰਸ਼ਨ, ਜਿਵੇਂ ਆਹ ਦੇਖੋ, ਗੁਰਬਾਣੀ ਦੀਆਂ ਕੁੰਜੀਆਂ ਕਿਸ ਦੀਆਂ ਵਾਰਾਂ ਨੂੰ ਕਿਹਾ ਜਾਂਦਾ ਹੈ? ਭਾਈ ਗੁਰਦਾਸ ਜੀ ਕਿਸ ਕਾਵਿ ਧਾਰਾ ਦੇ ਕਵੀ ਨੇ? ਗੁਰਮਤਿ ਕਾਵਿ ਧਾਰਾ ਦੇ। ਭਾਈ ਗੁਰਦਾਸ ਜੀ ਦਾ ਜਨਮ ਕਦੋਂ ਹੋਇਆ? 1559 ਨੂੰ, ਠੀਕ ਹੈ। ਤਾਂ ਇਹ ਸਾਰਾ PDF ਦੇ ਵਿੱਚ ਤੁਸੀਂ ਆਪਣੇ ਆਪ ਜਿਹੜਾ ਰੀਡ ਕਰ ਲੈਣਾ, ਠੀਕ ਹੈ। ਇਹ ਪੂਰਾ ਟੈਲੀਗ੍ਰਾਮ ਗਰੁੱਪ ਦੇ ਵਿੱਚ ਮੈਂ ਤੁਹਾਨੂੰ ਦੇ ਦੇਣਾ ਇਹ PDF, ਤੁਸੀਂ ਆਪ ਪੜ੍ਹ ਸਕਦੇ ਹੋ। ਉੱਥੇ ਜਾ ਕੇ ਤੁਸੀਂ ਜਿਹੜਾ ਸਾਰਾ ਆਪਣੇ ਆਪ ਰੀਡ ਕਰਕੇ ਨਾਲ ਨਾਲ ਜਿਹੜਾ ਨੋਟਸ ਬਣਾਈ ਜਾਇਓ, ਠੀਕ ਹੈ। ਇਸ ਤੋਂ ਬਾਹਰ ਕੋਈ ਵੀ ਕੁਐਸਚਨ ਜਿਹੜਾ ਨਹੀਂ ਆਉਣ ਵਾਲਾ, ਜੇਕਰ ਤੁਸੀਂ ਪੂਰੀ ਵਿਆਖਿਆ, ਪੂਰੀ ਰਚਨਾਵਾਂ ਜੋ ਜੋ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਿਆ, ਤੁਸੀਂ ਸਾਰਾ ਯਾਦ ਕਰ ਲਿਆ ਨਾ, ਇਹ ਤੋਂ ਬਾਹਰ ਕੋਈ ਵੀ ਕੁਐਸਚਨ ਨਹੀਂ ਆਉਣਾ ਹੈਗਾ, ਠੀਕ ਹੈ ਜੀ। ਤਾਂ I hope ਤੁਹਾਡੇ ਲਈ ਵੀਡੀਓ ਜਿਹੜੀ ਹੈ ਹੈਲਪਫੁਲ ਰਹੀ ਹੋਏਗੀ। ਸਾਰਾ ਮਟੀਰੀਅਲ ਤੁਹਾਨੂੰ ਇੱਕ ਜਗ੍ਹਾ ਅਵੇਲੇਬਲ ਜਿਹੜਾ ਮੈਂ ਕਰਵਾ ਦਿੰਦੀ ਹੁੰਦੀ ਹਾਂ।
ਬਾਕੀ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਕਲਾਸਿਸ ਦੇ ਜਿਹੜੇ notification ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਇਸ ਦੇ ਨਾਲ ਇੱਕ ਇੰਪੋਰਟੈਂਟ ਅਪਡੇਟ ਤੁਹਾਨੂੰ ਦੇਣੀ ਸੀ ਕਿ ਇੱਕ ਨਾ ਅਲੱਗ ਤੋਂ PDF ਤਿਆਰ ਕੀਤਾ ਜਾ ਰਿਹਾ। PDF ਨਹੀਂ, ਮਤਲਬ ਸੈਂਪਲ ਪੇਪਰ, ਠੀਕ ਹੈ, ਜਿਸ ਦੇ ਵਿੱਚ 100 ਕੁਐਸਚਨ ਹੋਣਗੇ ਤੇ 100 ਮਿੰਟਾਂ ਦਾ ਹੀ ਟਾਈਮ ਹੋਏਗਾ, ਠੀਕ ਹੈ। ਯਾਨੀ ਉਹ ਸੈਂਪਲ ਪੇਪਰ ਤੁਸੀਂ ਇੱਦਾਂ ਮੰਨ ਕੇ ਚੱਲੋ ਵੀ ਇੱਕ ਤਰੀਕੇ ਦਾ ਪੇਪਰ ਹੀ ਹੈ। ਉਹ ਵੀ ਕਿਸ ਤਰੀਕੇ ਨਾਲ ਪੇਪਰ ਆਏਗਾ, ਉਹ ਸਾਰਾ ਤਿਆਰ ਹੋ ਰਿਹਾ ਹੈ। ਫਿਰ ਉਹ ਆਪਾਂ ਅਗਲੀ ਕਲਾਸਿਸ ਦੇ ਵਿੱਚ ਨਾ ਜਿਹੜਾ ਸੈਂਪਲ ਪੇਪਰ ਸੋਲਵ ਕਰਾਵਾਂਗੇ, ਜਿਸ ਦੇ ਵਿੱਚ 100 ਕੁਐਸਚਨ ਹੋਣਗੇ ਤੇ ਸਾਰੇ ਹੀ ਸਿਲੇਬਸ ਦੇ ਵਿੱਚੋਂ ਕੁਐਸਚਨ ਹੋਣਗੇ, ਜਿੰਨੇ ਵੀ ਟੌਪਿਕ ਨੇ ਨਾ ਉਹਨਾਂ ਸਾਰਿਆਂ ਦੇ ਵਿੱਚੋਂ ਕੁਐਸਚਨ ਹੋਣਗੇ, ਠੀਕ ਹੈ। ਤਾਂ ਉਹ ਵੀ ਜਿਹੜਾ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਰਵਾਵਾਂਗੇ। ਪੂਰਾ PDF already ਤਿਆਰ ਹੋ ਚੁੱਕਿਆ ਹੈ, ਬਸ ਥੋੜ੍ਹੀ ਜਿਹੀ ਐਡੀਟਿੰਗ ਵਗੈਰਾ ਰਹਿੰਦੀ ਹੈ ਵੀਡੀਓ ਦੀ। ਉਹ ਫਿਰ ਸਾਰੀ ਕੰਪਲੀਟ ਕਰਕੇ ਆਪਾਂ ਜਿਹੜੀ ਅਗਲੀ ਵੀਡੀਓਜ਼ ਦੇ ਵਿੱਚ ਤੁਹਾਨੂੰ ਸੈਂਪਲ ਪੇਪਰ ਜ਼ਰੂਰ ਦੇਖਣ ਨੂੰ ਮਿਲੇਗਾ, ਠੀਕ ਹੈ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਬਾਕੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਬਿਨਾਂ ਕਹੇ ਲਾਈਕ ਕਰਿਆ ਕਰੋ ਤੇ ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ। ਉੱਥੇ ਆਪਾਂ ਹਰ ਪ੍ਰਕਾਰ ਦੀ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। PDF ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਮਿਲ ਜੇਗਾ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਇੰਸਟਾਗ੍ਰਾਮ ਤੇ ਜੁੜ ਸਕਦੇ ਹੋ ਜੀ। ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੇਗਾ, ਉੱਥੇ ਜਾ ਕੇ ਤੁਸੀਂ ਜਿਹੜਾ ਕੰਟੈਕਟ ਕਰ ਸਕਦੇ ਹੋ, ਠੀਕ ਹੈ। ਇਸ ਤੋਂ ਬਿਨਾਂ ਇੱਕ ਕੈਂਡੀਡੇਟ ਦਾ ਕਮੈਂਟ ਆਇਆ ਹੋਇਆ ਸੀ ਕਿ ਮੈਡਮ, ਜਿੰਨਾ ਤੁਸੀਂ ਵੀਡੀਓ 'ਚ ਕਰਾ ਰਹੇ ਹੋ ਇੰਨਾ ਸਫੀਸ਼ੀਐਂਟ ਹੈ ਜਾਂ ਹੋਰ ਵੀ ਪੜ੍ਹੀਏ? ਤਾਂ ਦੇਖੋ, ਜਿੰਨਾ ਤਾਂ ਇਹਨਾਂ ਨੇ ਸਿਲੇਬਸ ਦੇ ਅਕੋਰਡਿੰਗ ਦੱਸਿਆ ਹੋਇਆ ਏ, ਉਹਦੇ ਲਈ ਤਾਂ ਬਹੁਤ ਹੈ। ਬਾਕੀ ਜੇਕਰ ਤੁਸੀਂ ਐਕਸਟਰਾ ਪੜ੍ਹਨਾ ਚਾਹੁੰਦੇ ਹੋ, ਤੁਸੀਂ ਪੜ੍ਹ ਸਕਦੇ ਹੋ। ਤੁਸੀਂ ਐਂ ਦੇਖ ਲਓ ਵੀ 10th ਦਾ ਸਿਲੇਬਸ ਹੈ, ਲੇਕਿਨ ਮੈਂ ਤੁਹਾਨੂੰ 10th, plus 2 ਤੇ ਅਲੱਗ ਤੋਂ ਕੰਪੀਟੀਟਿਵ ਐਗਜ਼ਾਮ ਦੀ ਬੁੱਕਸ ਦੇ ਵਿੱਚੋਂ ਵੀ ਕੁਛ ਕੁਛ ਪਾਰਟਸ ਜਿਹੜੀ ਆ ਕਵਰ ਕਰਾ ਰਹੀ ਹਾਂ। ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਤੋਂ ਬਾਹਰ ਕੋਈ ਵੀ ਕੁਛ ਜਿਹੜਾ ਆਉਣ ਵਾਲਾ ਹੈ, ਕਿਉਂਕਿ ਸਾਰਾ ਜਿੰਨਾ ਵੀ ਮਟੀਰੀਅਲ ਹੈ ਇਹਦਾ, ਉਹ ਇੱਕ ਵੀਡੀਓ ਦੇ ਵਿੱਚ ਕਵਰ ਹੋ ਜਾਂਦਾ ਹੈ। ਬਾਕੀ ਜੇਕਰ ਤੁਹਾਡੇ ਕੋਲ ਹੈਗਾ ਮਟੀਰੀਅਲ ਕੁਛ ਐਕਸਟਰਾ ਪੜ੍ਹਨ ਲਾਇਕ ਤਾਂ ਤੁਸੀਂ ਜ਼ਰੂਰ ਪੜ੍ਹੋ, ਠੀਕ ਹੈ। ਵੱਧ ਪੜ੍ਹੇ ਦਾ ਕੋਈ ਨੁਕਸਾਨ ਨਹੀਂ ਹੁੰਦਾ, ਘੱਟ ਪੜ੍ਹੇ ਦਾ ਹੁੰਦਾ ਹੁੰਦਾ ਏ, ਠੀਕ ਹੈ। ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਜਲਦੀ ਹਾਜ਼ਰ ਹੋਵਾਂਗੇ ਆਪਾਂ ਨੈਕਸਟ ਵੀਡੀਓ ਲੈ ਕੇ। ਨੈਕਸਟ ਵੀਡੀਓ ਦੇ ਵਿੱਚ ਹੁਣ ਦੇਖੋ ਆਪਾਂ ਕਰਾਂਗੇ ਆਧੁਨਿਕ ਪੰਜਾਬੀ ਕਵਿਤਾਵਾਂ, ਠੀਕ ਹੈ। ਭਾਈ ਵੀਰ ਸਿੰਘ ਵਾਲਾ ਜਿਹੜਾ ਚੈਪਟਰ ਹੈ, ਅਗਲੀ ਵੀਡੀਓ ਦੇ ਵਿੱਚ ਕਵਰ ਕਰਾਂਗੇ। ਆਪਣਾ ਹੁਣ ਇਹ ਗੁਰੂਆਂ ਦਾ ਵਾਲਾ ਜਿਹੜਾ ਟੌਪਿਕ ਹੈ, ਸਾਰਾ ਕਵਰ ਹੋ ਗਿਆ। ਪਿਛਲੀਆਂ ਕਲਾਸਿਸ ਜ਼ਰੂਰ ਤੁਸੀਂ ਅਟੈਂਡ ਕਰ ਲਿਓ ਜੇਕਰ ਨਹੀਂ ਕੀਤੀਆਂ, ਤੇ ਫਿਰ ਇਹ ਕੰਪਲੀਟ ਕਰਕੇ ਜਿਹੜਾ ਆਪਾਂ ਪੰਜਾਬੀ ਵਿਆਕਰਨ ਦੇ MCQ ਵੀ ਸੋਲਵ ਕਰਾਂਗੇ, ਇਹਨਾਂ ਦੇ ਵੀ ਸੋਲਵ ਕਰਾਂਗੇ MCQ, ਠੀਕ ਹੈ। ਇੱਕ ਵਾਰੀ ਇਹ ਸਾਰੇ ਟੌਪਿਕ ਕਵਰ ਹੋ ਜਾਣ, ਫਿਰ ਆਪਾਂ ਸਾਰੇ ਚਾਰ ਚਾਰ ਪੰਜ ਪੰਜ ਚੈਪਟਰਾਂ ਦੇ ਵਿੱਚੋਂ ਜਿਹੜੇ ਨੇ ਕੁਐਸਚਨ ਸੋਲਵ ਕਰਾਂਗੇ। ਤਾਂ ਇਹ ਹੈਗੀ ਸੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.